ਮਾਨਸਾ ਪੁਲਿਸ ਵੱਲੋਂ ਕਾਤਲ ਮਾਮਲੇ ਦੇ ਵਿੱਚ ਵੱਡੀ ਕਾਰਵਾਈ ਕਰਦਿਆਂ ਸਿਰਫ ਚੌਵੀ ਘੰਟਿਆਂ ਦੇ ਵਿੱਚ ਦੋਸ਼ੀ ਨੂੰ ਕਾਬੂ ਕਰ ਲਿਆ ਗਿਆ। ਜਾਣਕਾਰੀ ਦੇ ਮੁਤਾਬਿਕ ਪ੍ਰੇਮ ਸਬੰਧਾਂ ਦੇ ਚੱਲਦਿਆਂ ਦੋਸ਼ੀ ਹਰਮੇਲ ਸਿੰਘ ਵੱਲੋਂ ਪੂਰੇ ਪਰਿਵਾਰ ਦੇ ਉੱਪਰ ਹਮਲਾ ਕੀਤਾ ਗਿਆ ਸੀ, ਜਿਸ ਦੇ ਵਿੱਚ ਕਰਮਜੀਤ ਕੌਰ ਦੀ ਮੌਕੇ ਤੇ ਹੀ ਮੌਤ ਹੋ ਗਈ, ਜਦਕਿ ਗਗਨਦੀਪ ਕੌਰ ਤੇ ਕਮਲਜੀਤ ਸਿੰਘ ਜ਼ਖਮੀ ਹੋਏ ਸਨ। ਐਸਪੀਡੀ ਮਨਮੋਹਨ ਸਿੰਘ ਨੇ ਦੱਸਿਆ ਕਿ ਦੋਸ਼ੀ ਹਰਮੇਲ ਸਿੰਘ, ਜੋ ਕਿ ਬਠਿੰਡਾ ਦੇ ਪਿੰਡ ਸੂਚ ਦਾ ਰਹਿਣ ਵਾਲਾ, ਉਸਦੇ ਪ੍ਰੇਮ ਸਬੰਧ ਗਗਨਦੀਪ ਕੌਰ ਦੀ ਨਨਾਣ ਹੈਪੀ ਕੌਰ ਦੇ ਨਾਲ ਸਨ। ਉਸ ਨੂੰ ਇਹ ਲੱਗਦਾ ਸੀ ਕਿ ਗਗਨਦੀਪ ਦਾ ਪਰਿਵਾਰ ਉਸਦੇ ਰਿਸ਼ਤੇ ਦੇ ਵਿੱਚ ਐਕੜਾ ਪੈਦਾ ਕਰ ਰਿਹਾ ਤੇ ਉਸਨੇ ਗੁੱਸੇ ਦੇ ਵਿੱਚ ਆ ਕੇ ਉਸਨੂੰ ਕੋਟ ਲੱਲੂ ਰੋਡ ਤੇ ਖੋਖੜ ਅ, ਖੁਰਦ ਜਾ ਕੇ ਪਰਿਵਾਰ ਦੇ ਉੱਤੇ ਹਮਲਾ ਕਰ ਦਿੱਤਾ। ਪੁਲਿਸ ਨੇ ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ ਹੈ ਤੇ ਅਗਲੀ ਕਾਰਵਾਈ ਜਾਰੀ ਹੈ। ਦੋਸ਼ੀ ਨੇ ਖੁਦ ਕਬੂਲ ਕੀਤਾ ਹੈ ਕਿ ਹਮਲਾ ਉਸਨੇ ਇਸ ਕਰਕੇ ਕੀਤਾ ਕਿਉਂਕਿ ਗਗਨਦੀਪ ਦਾ ਪਰਿਵਾਰ ਉਸਦੇ ਪ੍ਰੇਮ ਸਬੰਧਾਂ ਦੇ ਵਿੱਚ ਰੁਕਾਵਟ ਪੈਦਾ ਕਰ ਰਿਹਾ ਸੀ।
ਕੀ ਕਾਹਤੋਂ ਕੀਤਾ ਇਹ, ਕੀ ਗੱਲਬਾਤ ਸੀ?
ਇਹ ਵਾਰਦਾਤ ਕਿਵੇਂ ਕੀਤੀ, ਕੀ ਕਾਰਨ ਸੀ?
ਕਾਰਨ ਜੀ, ਮੈਂ ਇੱਕ ਲੈ ਕੇ ਆਈ ਬੰਦੇ ਨੂੰ, ਉਹ ਜ਼ਬਰਦਸਤੀ ਆਉਣ ਨਹੀਂ ਦਿੰਦੇ।
ਅੱਛਾ, ਕੌਣ ਰੋਕਦਾ ਸੀ?
ਇਹ ਸਾਰੀ ਰੋਕਦੇ।
ਅੱਛਾ, ਤੇ ਫਿਰ ਕੌਣ ਕੌਣ ਸੀ ਨਾਲ, ਹੋਰ ਕਿੰਨੇ ਬੰਦੇ ਸੀ? ਹੈ?
ਤਾਂ ਮੈਂ ਰਾਤ ਚ ਉਹ ਆਪਣੇ ਕਰ।
ਅੱਛਾ।
ਅੱਛਾ, ਬੇਰਹਿਮੀ ਨਾਲ ਇੰਨਾ ਕਤਲ ਕਰਨਾ, ਕਿ ਕੀ ਕੁਛ ਖਾਧਾ ਪੀਤਾ ਸੀ ਤੇਰਾ?
ਹੁਣ ਕੁਛ
ਕੁਛ ਖਾਧਾ ਪੀਤਾ ਸੀ ਤੇਰਾ? ਫਿਰ ਇੰਨੀ ਬੇਰਹਿਮੀ ਨਾਲ, ਦਰਿੰਦਗੀ ਨਾਲ ਕਿਵੇਂ ਕਤਲ ਕੀਤਾ? ਇਹ ਜਿਹੜਾ ਹਥਿਆਰ ਲੈ ਕੇ ਆਏ, ਕਿੱਥੋਂ ਲਿਆਇਆ ਸੀ ਜਿਹਦੇ ਨਾਲ ਵੱਡੇ? ਤੈਂ ਤਿਆਰ ਕਰਾਇਆ, ਸਪੈਸ਼ਲ ਤਿਆਰ ਕਰਾਇਆ?
ਨਹੀਂ।
ਹਾਂ।
ਇਹਦਾ ਹੈ।
ਅੱਛਾ।
ਕਿੰਨੇ ਟਾਈਮ ਤੋਂ ਪਲੈਨਿੰਗ ਚੱਲ ਰਹੀ ਤੈਨੂੰ ਮਾਰਨ ਦੀ?
ਨਹੀਂ ਜੀ, ਮੈਂ ਤਾਂ ਹੁਣ ਤੁਹਾਡੇ ਉਹਨਾਂ ਦੇ ਘਰੇ ਦਾ ਸਬੱਬ ਬਣੇ ਜੀ, ਮੈਂ ਤਿੰਨ ਚਾਰ ਗੇੜੇ ਦਿੱਤੇ ਜੀ ਕਿ ਮੈਨੂੰ ਇਹ ਜਾਂਦੇ ਨਹੀਂ ਸੀ।
ਤੂੰ ਮਗਰ ਕਿੱਥੋਂ ਲੱਗਿਆ ਜੀ ਇਹਨਾਂ ਦੇ?
ਤੁਹਾਡੇ
ਪਹਿਲਾਂ ਕਦੇ ਲੜਾਈ ਝਗੜਾ ਹੋਇਆ ਸੀਗਾ ਇਹਨਾਂ ਨਾਲ?
ਤਾਂ ਉਹ ਹੋਈ।
ਇਹ ਤੈਨੂੰ ਕਿਵੇਂ ਪਤਾ ਲੱਗਿਆ ਵੀ ਅੱਜ ਆਣਗੇ ਇਹ ਤਿੰਨੇ?
ਇਹਦਾ ਮੈਂ ਉਹੀ ਸਬੱਬ ਬਣੇ ਆਇਆ।
ਤੈਨੂੰ ਕੱਲਾ ਹੀ ਸੀ?
ਚਲੋ, ਪਛਤਾਵਾ ਹੈਗਾ ਹੁਣ ਐਡਾ?
ਕੱਲ੍ਹ ਇੱਕ ਆਪਣਾ ਸਿਟੀ ਟੂ ਦੇ ਏਰੀਏ ਦੇ ਵਿੱਚ ਅ, ਲੱਲੂਆਣਾ ਰੋਡ ਦੇ ਉੱਤੇ ਸਾਨੂੰ ਜਦੋਂ ਇਤਲਾਹ ਮਿਲੀ ਕਿ ਇੱਕ ਕੋਈ ਅਣਪਛਾਤੇ ਵਿਅਕਤੀ ਕਤਲ ਕਰਕੇ ਚਲੇ ਗਏ ਹੈ, ਔਰ ਉਸ ਤੋਂ ਬਾਅਦ ਹੀ ਫਿਰ ਉਸੇ ਵੇਲੇ ਪੁਲਿਸ ਮੁਸਤੈਦੀ ਚ ਆਉਂਦਿਆਂ ਹੋਇਆਂ ਸਾਡੇ ਡੀਐਸਪੀ ਡੀ ਸਾਹਿਬ, D S P sub division and S H O city two, ਇਹ ਸਾਰਿਆਂ ਦੀ ਜਿਹੜੀ ਟੀਮ ਨੇ ਫਿਰ ਚੰਗਾ ਕੰਮ ਕੀਤਾ। ਵਿਦਇਨ ਚੌਵੀ ਆਵਰਸ ਅਸੀਂ ਸਾਰਾ ਇਹ ਜਿਹੜਾ ਕਰੈਕ ਕਰ ਦਿੱਤਾ। ਇਹਦੇ 'ਚ ਇਹ ਹੈ ਕਿ ਮ੍ਰਿਤਕ ਜਿਹੜੀ ਹੈ ਕਰਮਜੀਤ ਕੌਰ, ਇਹਦੀ ਐਕਚੁਅਲ ਕੀ ਹੈ ਕਿ ਇਹਦੀ ਲੜਕੀ ਦੀ ਜਿਹੜੀ ਨਨਾਣ ਹੈ, ਉਹਦੀ ਕਿਸੇ ਨਾਲ ਪਹਿਲਾਂ ਕੋਈ ਆਪਸ 'ਚ ਰਿਲੇਸ਼ਨ ਸੀਗਾ, ਤੇ ਉਹ ਜਿਹਦੇ ਨਾਲ ਰਿਲੇਸ਼ਨ ਸੀਗਾ ਉਹਦਾ ਦੋਸ਼ੀ ਦਾ ਨਾਂ ਹੈ ਹਰਮੇਲ ਸਿੰਘ। ਉਹਨੂੰ ਇਹ ਸੀਗਾ ਕਿ ਸਾਡੇ ਜਿਹੜੇ ਮੇਰੇ ਰਿਲੇਸ਼ਨ ਦੇ ਵਿੱਚ ਇਹ ਜਿਹੜੀ ਜਿਹਦੇ ਨਾਲ ਉਹਦੇ ਰਿਲੇਸ਼ਨ ਨੇ, ਉਹਦੇ ਜਿਹੜਾ ਉਹਦੀ ਭਰਜਾਈ ਦਾ ਜਿਹੜਾ ਪਰਿਵਾਰ ਹੈ, ਭਰਜਾਈ ਇਹ ਸਾਰੇ ਵਿੱਚ ਉਹਦੇ ਅੜਿੱਕਾ ਨੇ, ਤੇ ਉਸ ਤਹਿਤ ਹੀ ਇਹਨੇ ਜਿਹੜਾ ਹੈ ਜਿਹੜੀ ਕਾਰਵਾਈ ਜਿਹੜੀ ਕੀਤੀ ਹੈ, ਅਮਲ ਵਿੱਚ ਲਿਆਂਦੀ ਹੈ। ਔਰ ਇਹਦੇ ਵਿੱਚ ਇਹ ਹੈ ਕਿ ਜਿਹੜੀ ਜਿਹੜੀ ਮ੍ਰਿਤਕ ਹੈ ਕਰਮਜੀਤ, ਉਹਦੀ ਤੇ ਮੌਕੇ 'ਤੇ ਹੀ ਮੌਤ ਹੋ ਗਈ, ਬਾਕੀ ਜਿਹੜੇ ਦੋ ਜਣੇ ਉਹ ਕਾਫੀ ਗੰਭੀਰ ਹਾਲਤ ਹੈ। ਔਰ ਅਸੀਂ ਇਹਨੂੰ ਜਿਹੜਾ ਗ੍ਰਿਫਤਾਰ ਕਰਕੇ ਜੋ ਵੀ ਇਹਦਾ ਜੋ ਪਿੱਛੇ ਵੀ ਜੇ ਇਹਦਾ ਜਿਹਨੇ ਜਿਹਨੇ ਇਹਦਾ ਸਾਥ ਦਿੱਤਾ, ਜੋ ਵੀ ਇਹਨੇ ਕੀਤਾ, ਉਹ ਅਸੀਂ ਹੁਣ ਰਿਮਾਂਡ ਲੈ ਕੇ ਪੂਰੀ ਡੂੰਘਾਈ ਨਾਲ ਪੁੱਛਗਿੱਛ ਕਰਕੇ ਫਿਰ ਇਹਦੀ ਤਹਿ ਤੱਕ ਪਹੁੰਚਾਂਗੇ।
ਇਹਦਾ ਪਿਛੋਕੜ ਕੀ ਹੈ ਜੀ? ਕਿਹੜਾ ਹਥਿਆਰ ਹੈ ਇਹ ਜਿਹਦੇ ਨਾਲ ਵਾਰਦਾਤ ਹੋਈ?
ਇਹ ਦੇਖੋ, ਇਹ ਜਿਹੜਾ ਸਾਹਮਣੇ ਹੀ ਪਿਆ ਹੋਇਆ ਤੁਸੀਂ ਦੇਖ ਰਹੇ ਹੋ, ਇਹ ਇੱਕ ਕਾਪਾ ਹੈ ਜਿਹੜਾ ਇਸ ਤਰ੍ਹਾਂ ਲੱਗਦਾ ਕਿ ਇਹਨੇ ਖੁਦ ਇਹਨੂੰ ਟੇਲਰ ਮੇਡ ਬਣਾਇਆ ਹੈ, ਜੋ ਇਹਨੂੰ ਵੇਖਣ ਤੋਂ ਲੱਗਦਾ, ਕਿਉਂਕਿ ਇਹਦੇ 'ਚ ਡਬਲ ਐਜ ਕੀਤਾ ਹੋਇਆ ਇਹਨੂੰ ਇਹਨੇ। ਹੁਣ ਤੁਹਾਨੂੰ ਇਸ ਤਰ੍ਹਾਂ ਕਿਉਂਕਿ ਪੈਕ ਹੋ ਚੁੱਕਾ ਹੈ, ਇਸ ਤਰ੍ਹਾਂ ਦਿਖਾ ਨਹੀਂ ਸਕਦੇ, ਬਟ ਇਹ ਡਬਲ ਐਜ ਹੈ ਔਰ ਕਾਫੀ ਜਿੱਥੇ ਵੀ ਇੱਕ ਤਰ੍ਹਾਂ ਲੱਗ ਜਾਏ, ਮਤਲਬ ਅੰਦਰਾਂ ਖਿੱਚ ਹੀ ਲਏਗਾ, ਜਿਸ ਤਰ੍ਹਾਂ ਇਸ ਤਰ੍ਹਾਂ ਲੱਗਦਾ ਜਿੱਦਾਂ ਇਹਨੇ ਖੁਦ ਤਿਆਰ ਕਰਵਾਇਆ ਹੋਇਆ, ਅਤੇ ਅਸੀਂ ਰਿਕਵਰ ਕਰ ਲਿਆ। ਔਰ ਜਦੋਂ ਮੋਟਰਸਾਈਕਲ ਜਿਹੜਾ ਸੀਗਾ ਜਿਹਦੇ 'ਤੇ ਇਹਨੇ ਅੰਜਾਮ ਦਿੱਤਾ, ਜਦੋਂ ਉਹਨਾਂ ਨੂੰ ਸੁੱਟ ਕੇ, ਉਹ ਵੀ ਅਸੀਂ ਰਿਕਵਰ ਕਰ ਲਿਆ ਔਰ ਇਹਨੇ ਇਕਬਾਲ ਕਰ ਲਿਆ ਆਪਣਾ ਜੁਰਮ।
ਪਿਛੋਕੜ ਕੀ ਹੈ ਸਰ ਇਹਦਾ?
ਪਿਛੋਕੜ ਕੀ ਹੈ ਸਰ, ਰਿਕਾਰਡ ਕੀ ਹੈ ਜੀ? ਕੋਈ ਪਹਿਲਾਂ ਕੋਈ ਕੰਪਲੇਂਟ?
ਪਿਛੋਕੜ ਅਸੀਂ ਡੂੰਘਾਈ ਨਾਲ ਅਜੇ ਦੇਖ ਰਹੇ ਹਾਂ, ਉਦੋਂ ਤੱਕ ਉਹ ਹੁਣ ਅਸੀਂ ਪੁੱਛਗਿੱਛ ਦੇ ਵਿੱਚ ਜੋ ਵੀ ਜਦੋਂ ਜੋ ਵੀ ਇਹਦਾ ਆਏਗਾ ਸਾਹਮਣੇ, ਉਹ ਤੁਹਾਨੂੰ ਦੱਸ ਦਿੱਤਾ ਜਾਏਗਾ। ਬਾਕੀ ਮੇਨ ਇਹਦਾ ਇਹੀ ਸੀਗਾ ਕਿ ਜਿਹੜੀ ਇਹਦੀ ਜਿਸ ਤਰ੍ਹਾਂ ਜਿਹਦੇ ਨਾਲ ਇਹਦੇ ਰਿਲੇਸ਼ਨ ਨੇ, ਇਹਨੂੰ ਮੇਨ ਉਹੀ ਸੀਗਾ ਕਿ ਉਹਦੇ ਨਾਲ ਇਹਦੀ ਹੁਣ ਅਣਬਣ ਚੱਲ ਰਹੀ ਹੈ ਅਤੇ ਇਹਨੂੰ ਇਹ ਸੀਗਾ ਕਿ ਇਹ ਪਰਿਵਾਰ ਜਿਹੜਾ ਉਹਦੇ ਵਿੱਚ ਅੜਿੱਕਾ, ਉਹਦੇ ਕਰਕੇ ਇਹਨੇ ਮੇਨ ਇਸ ਚੀਜ਼ ਨੂੰ ਅੰਜਾਮ ਦਿੱਤਾ।
ਕੁੱਲ ਕਿੰਨੇ ਬੰਦਿਆਂ ਦੇ ਉੱਤੇ ਐਫ ਆਈ ਆਰ ਕੀਤੀ ਗਈ?
ਐਫ ਆਈ ਆਰ ਅਸੀਂ ਜਿਹੜੀ ਮੁੱਢਲੀ ਜਿਹੜੀ ਹੈ ਅਸੀਂ ਉਹ ਸਸਪੀਸ਼ਨ ਦੇ ਉੱਤੇ ਦਿੱਤੀ ਸੀਗੀ, ਔਰ ਜਿਹੜਾ ਹੁਣ ਜਦੋਂ ਬਾਅਦ 'ਚ ਜਦੋਂ ਸਾਡੇ ਅਫਸਰ ਸਾਹਿਬਾਨ ਨੇ ਸਾਰਿਆਂ ਨੇ ਜਦੋਂ ਤਹਿ ਤੱਕ ਜਾ ਕੇ ਅਤੇ ਅਸਲ ਦੋਸ਼ੀ ਵੀ ਅਸੀਂ ਨਾਮਜ਼ਦ ਕਰ ਲਿਆ ਔਰ ਉਹਨੂੰ ਫੜ ਵੀ ਲਿਆ, ਜਿਸ ਨੇ ਇਕਬਾਲ ਵੀ ਕਰ ਲਿਆ ਜੋ। Thank you.